ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪ੍ਰਵਾਸੀਆਂ ਵੱਲੋਂ ਐਡਾ ਵੱਡਾ ਬੱਚਿਆਂ ਦੇ ਨਾਲ ਜ਼ੁਲਮ ਕੀਤਾ ਗਿਆ ਹੈ, ਉਹ ਆਪਾਂ ਦੇਖ ਨਹੀਂ ਸਕਦੇ। ਹੁਣ ਕੱਲ੍ਹ ਦੀ ਵੀ ਹਰਕਤ ਜਲੰਧਰ ਆ ਗਈ, ਜਿਹੜੀ ਹੁਸ਼ਿਆਰ ਬਿਲਕੁਲ ਕੋਈ ਹੋਵੇ, ਭਾਵੇਂ ਕੋਈ ਡੇਰੇ ਵਾਲਾ ਹੋਵੇ, ਭਾਵੇਂ ਪ੍ਰਵਾਸੀ ਹੋਵੇ, ਅਸੀਂ ਬਿਲਕੁਲ ਜੁੱਤੀ ਪਰੇਡ ਕਰਾਂਗੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਸ਼ੋਸ਼ਣ ਕਰਦਾ ਮਿਲ ਗਿਆ, ਉਹਦਾ ਅਸੀਂ ਬਿਲਕੁਲ ਨਿਹੰਗਾ ਸਿੰਘਾਂ ਵਾਲਾ ਸੋਧਾ ਲਾਵਾਂਗੇ।
ਸਾਰੇ ਪਾਸੇ ਮਾਰਦੇ ਆਪਾਂ ਬਈ, ਸਾਰੇ ਪਾਸੇ।
ਅੱਜ ਵਿਹਲੇ ਹੀ ਹੈ। ਸ਼ਾਮ ਨੂੰ
ਵੀ ਜਿਹੜਾ ਬੰਦਾ ਹੈ ਨਾ ਡਾਂਗ ਫੇਰ ਕੇ ਜੇ ਆਪਣੀ ਕੋਈ ਧੀ ਭੈਣ ਨੂੰ ਛੇੜਦਾ, ਹੁਣ ਆਪਾਂ ਡਾਂਗ ਫੇਰੇ ਮੁੰਡੇ ਇੱਥੇ ਆ ਨੌਜਵਾਨ, ਕੋਈ ਚੱਕਰ ਨਹੀਂ। ਜਿਹੜਾ ਬੰਦਾ ਨਾ ਰੀਝ ਨਾਲ ਡਾਂਗ ਫੇਰ ਕੋ ਫਿਰ ਸਾਡੇ ਕੋਲ ਆਏ ਚਮਕੌਰ ਸਾਹਿਬ।
ਕੁਰਾਲੀ ਤੋਂ ਕੁਲਦੀਪ ਸਿੰਘ ਦਲੇਰ ਦੀ ਰਿਪੋਰਟ। ਹੁਸ਼ਿਆਰਪੁਰ ਬੱਚੇ ਦੇ ਕਤਲ ਦਾ ਮਾਮਲਾ ਦਿਨੋ-ਦਿਨ ਭਖਦਾ ਜਾ ਰਿਹਾ ਹੈ। ਉੱਥੇ ਹੀ ਕੁਰਾਲੀ ਵਿਖੇ ਨਿਹੰਗ ਸਿੰਘ ਫੌਜਾਂ ਦਾ ਵੱਡਾ ਇਕੱਠ, ਪ੍ਰਵਾਸੀਆਂ ਖਿਲਾਫ ਰੋਸ ਪ੍ਰਦਰਸ਼ਨ।
ਹਾਂ, ਜਿਹੜਾ ਇੱਥੋਂ ਦਾ ਮਾਲਕ ਉਹ ਵੀ ਧਿਆਨ ਦੇ ਲਵੇ, ਆਪਾਂ ਆਪਣੇ ਪ੍ਰੂਫ ਲੈ ਕੇ ਤੇ ਜਾ ਕੇ ਦੱਸੇ ਵੀ ਮੈਂ ਰੱਖੇ ਆ ਤੇ ਮੈਂ ਜ਼ਿੰਮੇਵਾਰ ਆ।
ਠੀਕ ਹੈ, ਕਹਿ ਦੀ ਉਹਨੂੰ ਹਰਪ੍ਰੀਤ ਨੂੰ।
ਜਿਹੜੇ ਜਿਹੜੇ ਬੰਦੇ ਨੇ ਰੱਖੇ ਨਾ, ਉਹ ਆਪਣੀ ਜ਼ਿੰਮੇਵਾਰੀ ਲਵੇ।
ਕੋਈ ਗੱਲ ਨਹੀਂ ਚੋਂਦੇ, ਆਪਾਂ ਦੱਸਾਂਗੇ।
ਹੁਣ ਤੁਹਾਨੂੰ ਸ਼ਾਮ ਨੂੰ ਟੋਲੀ ਨਹੀਂ ਮਿਲੂਗੀ ਉੱਥੇ।
ਬਾਕੀ ਜੇ ਬੰਦੇ ਨੂੰ ਕੋਈ ਨੂੰ ਵੀ ਆ ਇਦਾਂ ਦੀ ਪ੍ਰੋਬਲਮ ਆ ਤੇ ਮੇਰਾ ਨੰਬਰ ਲਿਖ ਲਓ, 9988477231। ਠੀਕ ਹੈ, ਬਾਈ ਚਾਂਸ ਕਿਤੇ ਵੀ ਆਪਣੇ ਇੱਥੇ ਕੁਰਾਲੀ ਦੇ ਵਿੱਚ ਤੰਗ ਕਰਦਾ, ਮੋਹਾਲੀ ਦੇ ਵਿੱਚ, ਆਪਾਂ ਨੂੰ ਫੋਨ ਕਰ ਲੈ, ਕੋਈ ਚੱਕਰ ਨਹੀਂ, ਆਪਾਂ ਉੱਥੇ ਪਹੁੰਚਾਂਗੇ, ਕੋਈ ਚੱਕਰ ਨਹੀਂ ਆ। ਤੇ ਬਾਕੀ ਜੇ ਕੋਈ ਪੰਜਾਬੀ ਸਾਥ ਦੇ, ਉਹਨੂੰ ਵੀ ਡਾਂਗ ਫਿਰੂਗੀ, ਤੇ ਜੇ ਕੋਈ ਆਪਣਾ ਪ੍ਰਵਾਸੀ ਆ, ਪ੍ਰਵਾਸੀ ਨੂੰ ਤਾਂ ਫਿਰਨੀ ਫਿਰਨੀ ਆ, ਮਗਰ ਜਿਹੜਾ ਬੰਦੇ ਲਾਂਘੇ ਬਾਹਰ ਇੰਨਾ ਕਿ ਵੀਰੋ, ਸਾਰੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਤਗੜੇ ਹੋ, ਕੋਈ ਚੱਕਰ ਨਹੀਂ। ਵੀ ਵੇਖੋ, ਜੇ ਤੁਸੀਂ ਆਪ ਇਸ ਚੀਜ਼ਾਂ ਨੂੰ ਹੋਵੇ ਤੇ ਆਪਾਂ ਤੇ ਜਿੱਥੇ ਆਣਾ, ਸਾਨੂੰ ਯਾਦ ਕਰੋ, ਆਪਾਂ ਪਹੁੰਚਾਂਗੇ। ਮਗਰ ਇਹ ਆ ਕਿ ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ, ਉਹਨੂੰ ਡਾਂਗ ਫੇਰੋ ਬਸ, ਇਹਦੇ ਤੋਂ ਬਾਅਦ ਹੋਰ ਕੋਈ ਹੱਲ ਨਹੀਂ ਆ।
ਧਰਨਾ ਲਾਇਆ, ਇਹ ਕਿਸ ਸੰਬੰਧ ਵਿੱਚ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪ੍ਰਵਾਸੀਆਂ ਵੱਲੋਂ ਐਡਾ ਵੱਡਾ ਬੱਚਿਆਂ ਦੇ ਨਾਲ ਜ਼ੁਲਮ ਕੀਤਾ ਗਿਆ ਹੈ, ਉਹ ਆਪਾਂ ਦੇਖ ਨਹੀਂ ਸਕਦੇ। ਹੁਣ ਕੱਲ੍ਹ ਦੀ ਵੀ ਹਰਕਤ ਜਲੰਧਰ ਆ ਗਈ, ਜਿਹੜੀ ਹੁਸ਼ਿਆਰਪੁਰ ਵਾਲੀ, ਤੇ ਉਹ ਤੇ ਇੱਕ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਸ ਕਰਕੇ ਅਸੀਂ ਸਰਕਾਰਾਂ ਨੂੰ ਕਹਿੰਦੇ ਵੀ ਧਿਆਨ ਦਿਓ, ਜਿੰਨੇ ਐਮਸੀ, ਸਰਪੰਚ, ਐਮਐਲਏ, ਜੇ ਤੁਸੀਂ ਪੰਜਾਬ ਦੇ ਕਹਾਉਂਦੇ ਜੇ, ਜਿਹੜਾ ਕੋਈ ਪ੍ਰਵਾਸੀ ਪੁਰਾਣਾ ਰਹਿ ਰਿਹਾ ਹੈ, ਉਹ ਵੀ ਵੈਰੀਫਾਈ ਕਰੋ। ਤੇ ਜਿਹੜਾ ਕੋਈ ਨਵਾਂ ਕਿਸੇ ਦਾ ਆਧਾਰ ਕਾਰਡ ਬਣਦਾ, ਵੋਟ ਕਾਰਡ ਬਣਦਾ ਹੈ, ਸਰਪੰਚ ਧਿਆਨ ਦੇਣ। ਜੇ ਕਿਸੇ ਨੇ ਬਣਾਇਆ ਤਾਂ ਉਹ ਆਪਣਾ ਜ਼ਿੰਮੇਵਾਰ ਸਰਪੰਚ ਹੋਏਗਾ ਇੱਥੋਂ ਦਾ ਜਾਂ ਐਮਸੀ ਹੋਏਗਾ। ਤੇ ਜਿਹੜਾ ਵੀ ਪੰਜਾਬ ਦੇ ਵਿੱਚ ਕਿਸੇ ਵੀ ਕੋਈ ਬੱਚੇ ਨਾਲ ਗਲਤ ਹਰਕਤ ਕਰਦਾ ਮਿਲ ਗਿਆ, ਜਿਵੇਂ ਬੱਚੇ ਤੇ ਜ਼ੁਲਮ ਹੋਇਆ, ਦੇਖੋ ਅਸੀਂ ਨਿਹੰਗ ਸਿੰਘ ਆ, ਅਸੀਂ ਪਿੰਡ ਵਾਲਿਆਂ ਨੂੰ ਇਹੀ ਕਹਿੰਦੇ ਆ ਵੀ ਪ੍ਰਸ਼ਾਸਨ ਕੋਲ ਬੱਚੇ ਵਾਲੇ ਜ਼ੁਲਮ 'ਚ ਨਾ ਜਾਇਓ। ਤੁਸੀਂ ਇੱਕ ਪਿੰਡ ਇੱਕ ਬੰਦੇ ਨੂੰ ਮਾਰ ਦੋਗੇ, ਕੁਛ ਨਹੀਂ ਹੋਣਾ, ਭੀੜ ਦਾ ਪਰਚਾ ਹੈ, ਉਸ 'ਚ 2-4 ਮਹੀਨੇ 'ਚ ਬੰਦਾ ਬਾਹਰ ਆ ਜਾਂਦਾ। ਪਰ ਜਿਹੜਾ ਸਾਨੂੰ ਨਿਹੰਗ ਸਿੰਘਾਂ ਨੂੰ ਫਸ ਗਿਆ, ਅਸੀਂ ਉਹਨੂੰ ਵੱਢ ਕੇ ਬਿਲਕੁਲ ਚੌਂਕ 'ਚ ਟੰਗਾਂਗੇ, ਜਿਹੜਾ ਕੋਈ ਬੱਚੇ ਨਾਲ ਗਲਤ ਹਰਕਤ ਕਰੇਗਾ।
ਜੀ, ਆਪਾਂ ਵਾਰਨਿੰਗ ਦੇ ਰਹੇ ਹਾਂ ਬਾਜ਼ਾਰਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਤੇ ਵੱਖ ਵੱਖ ਅਦਾਰਿਆਂ ਦੇ ਵਿੱਚ ਵਾਰਨਿੰਗਾਂ ਦੇ ਰਹੇ ਹਾਂ। ਡੇਰਿਆਂ ਦੇ ਵਿੱਚ ਵੀ ਬਹੁਤ ਪ੍ਰਵਾਸੀ ਪਾਠੀ ਬੈਠੇ, ਉਹਨਾਂ ਨੂੰ ਵੀ ਵਾਰਨਿੰਗ ਹੈ ਜੀ ਇਹ?
ਬਿਲਕੁਲ, ਬਿਲਕੁਲ, ਸਾਰਿਆਂ ਵਾਸਤੇ।
ਕਿਉਂਕਿ ਗ੍ਰੰਥੀਆਂ, ਸਾਡੇ ਪੰਜਾਬ ਦੇ ਗ੍ਰੰਥੀਆਂ ਦਾ ਵੀ ਹੱਕਾ ਮਾਰ ਰਹੇ ਨੇ।
ਨਹੀਂ, ਨਹੀਂ, ਸਾਰਾ ਬਿਲਕੁਲ ਹੈ। ਜਿਹੜਾ ਕੋਈ ਪੁਰਾਣਾ ਰਹਿ ਰਿਹਾ, ਵੋਟ ਕਾਰਡ ਆ, ਉਹ ਵੀ ਆਪਣਾ ਪ੍ਰੂਫ ਦੇਵੇ, ਜਿਹਨੇ ਰੱਖਿਆ ਉਹ ਜ਼ਿੰਮੇਵਾਰ ਹੋਏਗਾ ਉਹਦਾ।
ਡੇਰਿਆਂ ਨੂੰ ਵੀ ਤੁਸੀਂ ਕਹਿ ਰਹੇ ਵੀ ਡੇਰੇ
ਬਿਲਕੁਲ, ਬਿਲਕੁਲ, ਸਾਰਿਆਂ ਨੂੰ, ਫੈਕਟਰੀ ਵਾਲਿਆਂ ਨੂੰ ਵੀ ਕਹਿ ਰਹੇ ਆ, ਸਰਪੰਚਾਂ ਨੂੰ, ਕੌਂਸਲਰਾਂ ਨੂੰ, ਐਮਸੀਆਂ ਨੂੰ ਵੀ ਜਿਹਨੇ ਵੀ ਪ੍ਰਵਾਸੀ ਰੱਖਣਾ ਹੈ, ਜ਼ਿਮੀਂਦਾਰਾਂ ਨੇ ਵੀ ਜੇ 10 ਭਈਏ ਰੱਖੇ ਨਾ, ਉਹ ਆਪਣੀ ਜ਼ਿੰਮੇਵਾਰੀ ਤੇ ਲਿਖ ਕੇ ਦੇਵੇ ਵੀ ਮੈਂ ਰੱਖਿਆ, ਇਹਨਾਂ ਦਾ ਜ਼ਿੰਮੇਵਾਰ ਮੈਂ ਹਾਂ।
ਡੇਰਿਆਂ ਵਿੱਚ ਹੋ ਰਿਹਾ ਜੀ, ਪਹਿਲਾਂ ਵੀ ਸਾਹਮਣੇ ਆਏ ਮਾਮਲੇ ਸ਼ੋਸ਼ਣ ਦੇ ਬੱਚਿਆਂ ਦੇ, ਜਿਵੇਂ ਆਪਾਂ ਨੇ ਗੱਲ ਕੀਤੀ ਤੇ ਭਈਏ ਸ਼ੁਰੂ ਸ਼ੇਅਰ ਕਰੋ, ਡੇਰਿਆਂ ਵਿੱਚ ਵੀ ਹੋ ਰਿਹਾ, ਉਹਦੇ ਬਾਰੇ ਵੀ।
ਬਿਲਕੁਲ, ਕੋਈ ਹੋਵੇ, ਭਾਵੇਂ ਕੋਈ ਡੇਰੇ ਵਾਲਾ ਹੋਵੇ, ਭਾਵੇਂ ਪ੍ਰਵਾਸੀ ਹੋਵੇ, ਅਸੀਂ ਬਿਲਕੁਲ ਜੁੱਤੀ ਪਰੇਡ ਕਰਾਂਗੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਸ਼ੋਸ਼ਣ ਕਰਦਾ ਮਿਲ ਗਿਆ, ਉਹਦਾ ਅਸੀਂ ਬਿਲਕੁਲ ਨਿਹੰਗਾ ਸਿੰਘਾਂ ਵਾਲਾ ਸੋਧਾ ਲਾਵਾਂਗੇ।
ਅੱਜ ਵਿਹਲੇ ਹੀ ਹੈ ਸ਼ਾਮ ਨੂੰ
ਵੀ ਜਿਹੜਾ ਬੰਦਾ ਹੈ ਨਾ ਡਾਂਗ ਫੇਰ ਕੇ, ਜੇ ਆਪਣੀ ਕੋਈ ਧੀ ਭੈਣ ਨੂੰ ਛੇੜਦਾ, ਹੁਣ ਆਪਾਂ ਡਾਂਗ ਫੇਰੇ ਮੁੰਡੇ ਇੱਥੇ ਆ ਨੌਜਵਾਨ, ਕੋਈ ਚੱਕਰ ਨਹੀਂ। ਜਿਹੜਾ ਬੰਦਾ ਨਾ ਰੀਹ ਨਾਲ ਡਾਂਗ ਫੇਰ ਕੋ, ਫਿਰ ਸਾਡੇ ਕੋਲ ਆਇਓ ਚਮਕੌਰ ਸਾਹਿਬ, ਕੋਈ ਗੱਲ ਨਹੀਂ, ਚੁੰਤੇ ਆਪਾਂ ਦੱਸਾਂਗੇ।
ਹੁਣ ਤੁਹਾਨੂੰ ਸ਼ਾਮ ਨੂੰ ਟੋਲੀ ਨਹੀਂ ਮਿਲੂਗੀ ਉੱਥੇ।
ਬਾਕੀ ਜੇ ਬੰਦੇ ਨੂੰ ਕੋਈ ਨੂੰ ਵੀ ਆ ਇਦਾਂ ਦੀ ਪ੍ਰੋਬਲਮ ਆ ਤੇ ਮੇਰਾ ਨੰਬਰ ਲਿਖ ਲਓ, 9988477231। ਠੀਕ ਹੈ, ਬਾਈ ਚਾਂਸ ਕਿਤੇ ਵੀ ਆਪਣੇ ਇੱਥੇ ਕੁਰਾਲੀ ਦੇ ਵਿੱਚ ਤੰਗ ਕਰਦਾ ਮੋਹਾਲੀ ਦੇ ਵਿੱਚ, ਆਪਾਂ ਨੂੰ ਫੋਨ ਕਰ ਲੈ, ਕੋਈ ਚੱਕਰ ਨਹੀਂ, ਆਪਾਂ ਉੱਥੇ ਪਹੁੰਚਾਂਗੇ, ਕੋਈ ਚੱਕਰ ਨਹੀਂ ਆ। ਤੇ ਬਾਕੀ ਜੇ ਕੋਈ ਪੰਜਾਬੀ ਸਾਥ ਦੇ, ਉਹਨੂੰ ਵੀ ਡਾਂਗ ਫਿਰੂਗੀ, ਤੇ ਜੇ ਕੋਈ ਆਪਣਾ ਪ੍ਰਵਾਸੀ ਆ, ਪ੍ਰਵਾਸੀ ਨੂੰ ਤਾਂ ਫਿਰਨੀ ਫਿਰਨੀ ਆ, ਮਗਰ ਜਿਹੜਾ ਬੰਦੇ ਲਾਂਘੇ ਬਾਹਰ ਇੰਨਾ ਕਿ ਵੀਰੋ, ਸਾਰੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਤਗੜੇ ਹੋ, ਕੋਈ ਚੱਕਰ ਨਹੀਂ। ਵੀ ਵੇਖੋ, ਜੇ ਤੁਸੀਂ ਆਪ ਇਹ ਚੀਜ਼ਾਂ ਨੂੰ ਹੋਵੇ ਤੇ ਆਪਾਂ ਤੇ ਜਿੱਥੇ ਆਣਾ, ਸਾਨੂੰ ਯਾਦ ਕਰੋ, ਆਪੇ ਪਹੁੰਚਾਂਗੇ। ਮਗਰ ਇਹ ਆ ਕਿ ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ, ਉਹਨੂੰ ਡਾਂਗ ਫੇਰੋ ਬਸ, ਇਹਦੇ ਤੋਂ ਬਾਅਦ ਹੋਰ ਕੋਈ ਹੱਲ ਨਹੀਂ ਆ।